ਕਿਸਾਨਾਂ ਲਈ ਜਲਦ ਸ਼ੁਰੂ ਹੋਵੇਗਾ dd kisan channel. ਕਿਸਾਨਾਂ ਲਈ ਖੇਤੀਬਾੜੀ ਤੇ ਹੋਰ ਸੰਬੰਧਿਤ ਮੁੱਦਿਆਂ ਤੇ ਜਾਣਕਾਰੀ ਦੇਣ ਦੇ ਉਦੇਸ਼ ਨਾਲ ਜਲਦ ਹੀ ਚੌਵੀ ਘੰਟਿਆਂ ਦਾ ਇਹ ਚੈਨਲ ਸ਼ੁਰੂ ਕੀਤਾ ਜਾਵੇਗਾ। ਇਸ ਚੈਨਲ ਦੇ ਜ਼ਰੀਏ ਕਿਸਾਨਾਂ ਨੂੰ ਮੌਸਮ ਦੇ ਬਾਰੇ ਭਵਿੱਖਬਾਣੀ, ਬੀਜ ਤੇ ਹੋਰ ਸੰਬੰਧਿਤ ਪਹਿਲੂਆਂ ਬਾਰੇ ਜਾਣਕਾਰੀ ਮੁਹੱਈਆ ਕਰਵਾਈ ਜਾਵੇਗੀ। ਚੈਨਲ ਦਾ ਨਾਮ ਡੀਡੀ ਕਿਸਾਨ ਹੋਵੇਗਾ। ਕਿਸਾਨਾਂ ਨੂੰ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਖੇਤੀ ਸੰਬੰਧੀ ਜਾਣਕਾਰੀ ਮੁਹੱਈਆ ਕਰਵਾ ਰਹੀ ਹੈ, ਪਰ ਕਿਸਾਨਾਂ ਲਈ ਚੈਨਲ ਨੂੰ ਇੱਕ ਵੱਡਾ ਇੱਕ ਵੱਡਾ ਮਾਰਕਾ ਮੰਨਿਆ ਜਾ ਸਕਦਾ ਹੈ। ਦੂਰਦਰਸ਼ਨ ਵੱਲੋਂ ਫਿਲਹਾਲ ਇੱਕੀ ਚੈਨਲ ਚਲਾਏ ਜਾ ਰਹੇ ਨੇ। ਡੀਡੀ ਕਿਸਾਨ ਚੈਨਲ ਗਿਆਰਾਂ ਭਾਸ਼ਾਵਾਂ ਵਿੱਚ ਚੱਲੇਗਾ। ਚੈਨਲ ਦੀ ਯੋਜਨਾ ਪਿਛਲੇ ਲੰਬੇ ਸਮੇਂ ਤੋਂ ਚੱਲ ਰਹੀ ਸੀ ਤੇ ਬੀਜੇਪੀ ਨੇ ਚੋਣਾਂ ਦੌਰਾਨ ਐਲਾਨ ਕੀਤਾ ਸੀ ਕਿ ਉਹ ਕਿਸਾਨਾਂ ਲਈ ਵਿਸ਼ੇਸ਼ ਚੈਨਲ ਲੈ ਕੇ ਆਵੇਗੀ।
ਫਸਲਾਂ ਦੀ ਬਿਜਾਈ ਤੋਂ ਲੈ ਕੇ ਵਾਢੀ ਤੱਕ ਕਿਸਾਨ ਦਿਨ ਰਾਤ ਇੱਕ ਕਰ ਦਿੰਦਾ ਹੈ। ਅਜਿਹੇ ਸਮੇਂ 'ਚ ਕਿਸਾਨ ਨੂੰ ਇੱਕ ਸਾਥੀ ਦੀ ਲੋੜ ਹੁੰਦੀ ਹੈ ਜਿਹੜਾ ਕਿ ਉਸ ਨੂੰ ਸਹੀ ਰਾਹ ਦਿਖਾ ਸਕੇ, ਤੇ ਹੁਣ ਇਸ ਸਾਥੀ ਦੀ ਕਮੀ ਨੂੰ ਪੂਰਾ ਕਰੇਗਾ ਡੀਡੀ ਕਿਸਾਨ ਚੈਨਲ। ਯਾਨੀ ਹੁਣ ਇਹ ਕਿਸਾਨ ਚੈਨਲ ਕਿਸਾਨਾਂ ਨੂੰ ਰਾਹ ਦਿਖਾਵੇਗਾ। ਤੇ ਹੁਣ ਸਵਾਲ ਇਹ ਉੱਠਦਾ ਹੈ ਕਿ ਵਾਕਈ ਇਹ ਚੈਨਲ ਕਿਸਾਨਾਂ ਦਾ ਪਸੰਦੀਦਾ ਬਣ ਪਾਏਗਾ ਜਾਂ ਫਿਰ ਬਾਕੀ ਡੀਡੀ ਚੈਨਲ ਵਾਂਗ ਇਸ ਨੂੰ ਵੀ ਟੀਆਰਪੀ ਖਾ ਜਾਵੇਗੀ।